ਜਿਲ੍ਹਾ ਫਿਰੋਜ਼ਪੁਰ ਦੇ ਪਿੰਡ ਸਾਦਕੇ ਦੇ ਸਰਕਾਰੀ ਹਾਈ ਸਕੂਲ ਮੁੰਡਾ ਵਾਲੇ ਵਿਖੇ ਵਾਰਡ 9 ਤਮਾਕੂ ਦਿਵਸ ਮਨਾਇਆ ਗਿਆ ਸਿਵਲ ਸਰਜਨ ਡਾਕਟਰ ਚੰਦਰ ਸ਼ੇਖ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਾਕਟਰ ਅਰਸ਼ਦੀਪ ਸਿੰਘ ਬਰਾੜ ਐਸਐਮਓ ਜਨ ਸਾਹਿਬ ਜੀ ਦੀ ਅਯੋਗਵਾਈ ਹੇਠ ਸਰਕਾਰੀ ਹਾਈ ਸਕੂਲ ਚ ਵਾਰਡ 9 ਤਮਾਕੂ ਦਿਵਸ ਮਨਾਇਆ ਗਿਆ ਇਸ ਦੌਰਾਨ ਐਸਆਈ ਗੁਰਮੀਤ ਸਿੰਘ ਨੇ ਬੱਚਿਆਂ ਨੂੰ ਤਮਾਕੂ ਤੋਂ ਅਤੇ ਬੀੜੀ ਸਿਗਰਟ ਤੋਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗ ਜਾਣੀਆਂ ਉਹਨਾਂ ਪ੍ਰਤੀ ਉਹਨਾਂ ਨੇ ਬੱਚਿਆਂ ਨੂੰ ਜਾਗਰੂਤ ਕੀਤਾ ਗਿਆ ਇਸ ਮੌਕੇ ਤੇ ਪਰਮਿੰਦਰ ਸਿੰਘ ਅਤੇ ਸਰਜੀਤ ਸਿੰਘ ਐਮ ਪੀ ਐਚ ਡਬਲਯੂ ਅਤੇ ਸਰਕਾਰੀ ਹਾਈ ਸਕੂਲ ਦੇ ਟੀਚਰ ਹੈ ਟੀਚਰ ਮੈਡਮ ਰਬੀਨਾ ਅਤੇ ਸਮੂਹ ਸਟਾਫ ਆਧਾ ਹਾਜ਼ਰ ਸਨ ਕੇ ਐਸ ਕੇ ਨਿਊ ਚੈਨਲ ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ ਸਾਡੇ ਤਮਾਕੂ ਦਾ ਕੈਂਸਰ ਦੇ ਕੇਸ ਹੁੰਦੇ ਆ ਉਹਦੇ ਵਿੱਚ 40% ਕੇਸ ਜਿਹੜੇ ਮੂੰਹ ਦੇ ਕੈਂਸਰ ਦੇ ਵਿੱਚ ਜਿਹੜੇ ਬਹੁਤ ਤਮਾਕੂ ਦੇ ਵਰਤਣ ਨਾਲ ਹੁੰਦੇ ਆ ਤੋਂ ਆਮ ਕਰਾ ਦੇ ਤੁਸੀਂ ਵਿਆਖਿਆ ਹੁਣਾ ਅਦੇ ਜਰਦੇਵਾਲੀ ਜਾਂ ਕੁਰੀ ਜਾਂ ਬੀੜੀ ਸੈਕਟਰ ਵਾਲੀ ਜਿਹੜੀ ਗੱਦੀ ਹੁੰਦੀ ਆ ਉਹਦੇ ਉੱਤੇ ਇੱਕ ਫੋਟੋ ਬਣੀ ਹੁੰਦੀ ਆ ਤੇ ਚੇਤਾਵਨੀ ਦਿੱਤੀ ਹੁੰਦੀ ਆ ਕਿ ਤੰਬਾਕੂ ਜਿਹੜਾ ਸਿਹਤ ਲਈ ਹਾਨੀਕਾਰਕ ਵਾਰਨਿੰਗ ਦਿੱਤੀ ਹੁੰਦੀ ਆ ਤੇ ਕੈਂਸਰ ਦੀ ਨਾਲ ਜਿਹੜੀ ਫੋਟੋ ਵੀ ਬਣੀ ਹੁੰਦੀ ਆ ਵੀ ਇਹਦੇ ਨਾਲ ਕੈਂਸਰ ਹੁੰਦਾ ਸੋ ਇਹਦੀ ਵਾਸਤੇ ਆਪਾਂ ਜਿਹੜੀ ਬਿਲਕੁਲ ਵੀ ਨਹੀਂ ਕਰਨੀ ਜੇਕਰ ਤੁਹਾਨੂੰ ਕੋਈ ਥਾਤੀ ਇਸ ਤਰ੍ਹਾਂ ਕਹਿੰਦਾ ਤਾਂ ਆਪਾਂ ਉਹਦਾ ਵਿਰੋਧ ਕਰਨਾ ਤੇ ਤੰਬਾਕੂ ਨੂੰ ਜਿਹੜਾ ਉਚਾਰ ਕਰਨਾ ਕਿਸੇ ਵੀ ਰੂਪ ਵਿੱਚ ਕਿਸੇ ਵੀ ਰੂਪ ਵਿੱਚ ਗੱਤੋਂ ਨਹੀਂ ਕਰਾਂਗਾ ਗੱਤੋਂ ਨਹੀਂ ਕਰਾਂਗਾ ਮੈਂ ਇਹ ਵੀ ਵਾਅਦਾ ਕਰਦਾ ਹਾਂ ਮੈਂ ਇਹ ਵੀ ਵਾਅਦਾ ਕਰਦਾ ਹਾਂ ਕਿ ਜੇਕਰ ਜੇਕਰ ਮੇਰੇ ਪਰਿਵਾਰ ਦਾ ਮੇਰੇ ਪਰਿਵਾਰ ਦਾ ਕੋਈ ਵੀ ਮੈਂਬਰ ਕੋਈ ਵੀ ਮੈਂਬਰ ਜਾਂ ਰਿਸ਼ਤੇਦਾਰ ਜਾਂ ਰਿਸ਼ਤੇਦਾਰ ਅੱਤੇ ਮਿੱਤਰ ਅੱਤੇ ਮਿੱਤਰ ਤਮਾਕੂ ਦੀ ਵਰਤੋਂ ਕਰਦਾ ਹੈ ਤਮਾਕੂ ਦੀ ਵਰਤੋਂ ਕਰਦਾ ਹੈ ਮੈਂ ਉਸ ਨੂੰ ਮੈਂ ਉਸ ਨੂੰ ਤਮਾਕੂ ਦੇ ਮਾੜੇ efeਲ ਬਾਰੇ ਤਮਾਕੂ ਦੇ ਮਾੜੇ efeਲ ਬਾਰੇ ਜਾਗਰਕ ਕਰਾਂਗਾ ਜਾਗਰਕ ਕਰਾਂਗਾ ਅਤੇ ਉਸ ਦੀ ਅਤੇ ਉਸ ਦੀ ਇਸ ਆਦਤ ਨੂੰ ਇਸ ਆਦਤ ਨੂੰ ਛਡਵਾਉਣ ਵਿੱਚ ਛਡਵਾਉਣ ਵਿੱਚ ਮਦਦ ਕਰਾਂਗਾ ਮਦਦ ਕਰਾਂਗਾ